ਨਾ ਗੋਰੇ ਦਾ, ਨਾ ਕਾਲੇ ਦਾ, ਨਾ ਕਿਸੇ ਨਾਡੂ ਖਾਂ ਦੇ ਸਾਲੇ ਦਾ। ਲੱਖ ਵਾਰੀ ਕਰੇ ਵਿਰੋਧ ਕੋਈ, ਮੈਂ ਫੈਨ ਹਾਂ ਮਹਿਰੋਂ ਵਾਲੇ ਦਾ। ਫਿਰ ਇੱਕੋ ਇੱਕ ਹੀ ਹੱਲ ਹੁੰਦਾ ਜਦੋਂ ਸਿਰ ਤੇ ਲੰਘੇ ਪਾਣੀ ਦਾ। ਲਾ ਸੋਧਾ ਦਿੱਤਾ ਸਿੰਘਾਂ ਨੇ ਆਖਰ ਨੂੰ ਭਈਆ ਰਾਣੀ ਦਾ। ਇਹ ਪੰਜਾਬ ਮੇਰੇ ਦੀ ਧਰਤੀ ਆ, ਕੋਈ ਸ਼ਾਮਲਾਟ ਤਾਂ ਦੱਬੀ ਨੀ। ਇੱਥੇ ਲੋਕੀ ਅਣਖਾਂ ਵਾਲੇ ਨੇ, ਅਸੀਂ ਇੰਦਰਾ ਗਾਂਧੀ ਛੱਡੀ ਨੀ। ਇੱਕ ਕਾਂ ਮਾਰ ਕੇ ਟੰਗਿਆ ਏ, ਹੁਣ ਬਾਕੀ ਕਾਂ ਕਾਂ ਕਰਦੇ ਨੇ। ਇੱਥੇ ਨਗੇਜ ਪੁਣੇ ਦੇ ਹੱਕ ਦੇ ਵਿੱਚ ਟੁੱਕੜ ਬੋਚ ਕਈ ਹਾਮੀ ਭਰਦੇ ਨੇ। ਹੁਣ ਪਿੱਟਦੀ ਫਿਰਦੀ ਲੁਥਰਾ ਜੋ ਕਹਿੰਦੀ ਸੁਪਨੇ ਆਉਂਦੇ ਮਹਿਰੋਂ ਦੇ। ਉਹਨੂੰ ਨੀਂਦ ਨਹੀਂ ਆਉਂਦੀ ਰਾਤਾਂ ਨੂੰ, ਕਰੀ ਪਾਠ ਜਾਂਦੀ ਆ ਭੈਰੋਂ ਦੇ। ਇੱਕ ਹੋਰ ਭੂਤਨੀ ਪਿੱਟਦੀ ਆ, ਗਿਆ ਮੁੱਕ ਪੀਪੇ ਚੋਂ ਆਟਾ ਜੀ। ਜਿਹੜੀ ਕੱਪੜੇ ਲਾਹ ਕੇ ਨੱਚਦੀ ਸੀ ਖਿੰਡਾ ਕੇ ਫੇਸਬੁੱਕ ਤੇ ਝਾਟਾ ਜੀ। ਇੱਕ ਤਿਤਲੀ ਵਾਲੀ ਰੋਂਦੀ ਆ, ਮੇਰਾ ਛੋਟਾ ਅਜੇ ਨਿਆਣਾ ਜੀ। ਮੈਨੂੰ ਮਾਫ ਕਰ ਦਿਓ ਬਾਬਾ ਜੀ, ਕੋਈ ਨਾ ਵਰਤਾਇਓ ਭਾਣਾ ਜੀ। ਕਈ ਸੀਤੋ ਸੂਤੋ ਨੂਰ ਜਿਹੇ ਹੁਣ ਜਾਂਦੇ ਨੇ ਹੱਥ ਬੰਨ੍ਹੀ ਜੀ। ਇੱਕ ਵਾਰੀ ਕਰ ਦੋ ਮਾਫ ਸਾਨੂੰ, ਗਈ ਆਕੜ ਕਈਆਂ ਦੀ ਭੰਨੀ ਜੀ। ਇੱਕ ਨਕਲੀ ਨਿਹੰਗ ਹਰਜੀਤ ਕੋਈ ਹੈ ਨਗੇਜ ਪੁਣੇ ਦਾ ਹਾਮੀ ਜੋ। ਉਹ ਭੌਂਕਦਾ ਏ ਹਰ ਮੁੱਦੇ ਤੇ ਸੈਂਟਰ ਦੀ ਕਰੇ ਗੁਲਾਮੀ ਜੋ। ਡਾਲਰ ਚੋਰ ਹਰਾਮੀ ਬੂਟਾ ਵੀ ਇਹਨਾਂ ਕੰਜਰੀਆਂ ਦਾ ਭਾਈ ਏ। ਉਹਨੂੰ ਗਾਲਾਂ ਖਾਧੇ ਬਿਨਾਂ ਕਦੇ ਨਾ ਰੋਟੀ ਹਾਜ਼ਮ ਆਈ ਏ। ਇੱਕ ਮੰਡ ਬੈਠਾ ਲੁਧਿਆਣੇ ਵਿੱਚ, ਨਾ ਤਿੰਨਾਂ ਵਿੱਚ ਨਾ ਤੇਰਾਂ ਵਿੱਚ।
ਉਹਨੂੰ ਗੂੰ ਗਿੱਦੜਾਂ ਦਾ ਕਹਿੰਦੇ ਨੇ, ਬੈਠਾ ਨਾਂ ਲਿਖਵਾਈ ਸ਼ੇਰਾਂ ਵਿੱਚ। ਇੱਕ ਹੋਰ ਹੈ ਸਾਲਾ ਸੂਰੀ ਦਾ, ਰਹਿੰਦਾ ਏ ਮੈਂ ਮੈਂ ਕਰਦਾ ਜੀ। ਹਿੰਦੂ ਵੀਰ ਵੀ ਉਹਨੂੰ ਆਖ ਰਹੇ, ਸਾਡੇ ਵਿੱਚੋਂ ਕਿਉਂ ਨਹੀਂ ਮਰਦਾ ਜੀ। ਭਾਗਪੁਰੀਆ ਕਰੇ ਸਵਾਗਤ ਜੀ, ਲੱਚਰਤਾ ਦੇ ਲਾਹੇ ਜਾਲੇ ਦਾ। ਸੌ ਵਾਰੀ ਕਰੇ ਵਿਰੋਧ ਕੋਈ, ਮੈਂ ਫੈਨ ਹਾਂ ਮਹਿਰੋਂ ਵਾਲੇ ਦਾ, ਮੈਂ ਫੈਨ ਹਾਂ ਮਹਿਰੋਂ ਵਾਲੇ ਦਾ।